तार्था तार्था। हाँ जी, हांत मान योगी खाना पी साहब समराली विधायक ने पुलिस चौकी हेटो सामने था, थाना सम्राला रख नाकाबंदी की ਜਿਵੇਂ ਉਹਨੇ ਨਹਾਟਾ ਵਰਤੀ ਇੱਕ ਮੀਰੀਅਨ ਆਉਣ ਜਾਣ ਵਾਲੀਆਂ ਲੇਕਲਾਂ ਦੀ ਚੈਕਿੰਗ ਕਰ ਰਹੀ ਸੀ ਟਿਕਾਸ ਬਸ ਲੁਧਿਆਣੇ ਤੋਂ ਦਿੱਲੀ ਦਾ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਥੋੜੇ ਜਿਹਾ ਤੇਜ਼ ਤੇਜ਼ ਚੱਲਣ ਲੱਗ ਪਏ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸੀਲਾ ਪਦਾਰਥ ਜਾਂ ਹੁਦਲਕੀ ਚੀਜ਼ ਹੈ ਅਕੀਆ ਦੇ ਪੁਲਿਸ ਪਾਰਟੀ ਨਾਲੇ ਪੁਲਿਸ ਪਾਰਟੀ ਚਾਰਜ ਐਸਆਈ ਨਦੀਸ਼ ਚੌਧਰੀ ਦੇ ਨਾਲ ਸਾਡੇ ਮਹਿਲਾ ਕਰਮਚਾਰੀ ਸੀ ਉਹਨਾਂ ਦੋਨੋਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਕਿ ਇੱਕ ਦੇ ਨਾਮ ਦੱਸਿਆ ਆਪਣਾ ਇਕਵਾਲ ਔਰ 모ਹਾਕਮ ਸਿੰਘ ਉਹ ਬੜਾ ਡਿਸਟ੍ਰਿਕਟ ਮੋਢੰਡਾ ਦੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹ ਦਾ ਨਾਮ ਨੇ ਸੇਕਵਾ ਰੋਡ ਪਰ ਨਾਲੇ ਦੇ ਰਹਿਣ ਵਾਲੀ ਸੀ ਉਹਨਾਂ ਨੇ ਤਲਾਸ਼ੀ ਲਈ ਦੋਨੋਂ 500 ਗ੍ਰਾਮ ਐਰੋਨ ਬ੍ਰਾਮ ਤੋਂ ਤੇ ਪੜਾਈ ਕੰਮ ਨਹੀਂ ਕੀਆ ਕੋਈ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛ ਕੇ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇੱਥੇ ਕਮਰਾ ਲੈ ਕੇ ਮਹਾਲੀ ਰਹਿੰਦੇ ਨੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ ਅੰਦਾਜ਼ ਕਰਦੀਆਂ ਨੇ ਫਿਰ ਉਹ ਤੇ ਇਹ ਨਹੀਂ ਆ ਬਤਾਉਣਾ ਜੀ ਸਹੀ ਨੇ ਦੋਨੋਂ ਆਪਾਂ ਤੁਸੀਂ ਨਾ ਮੀਲੀਮ ਲਾਪ ਇਹ ਹੀ ਆ ਜੀ ਇਧਰੋਂ ਫਰੋਜਪੁਰ ਸਾਈਡ ਵੱਲੋਂ ਹੈਰੋਂ ਨੂੰ ਲੈ ਕੇ ਆਉਣੀ ਤੇ ਜੰਡੀਗੜ ਵੱਲੋਂ ਕਿਤੇ ਵੇਚਣੀ ਹੈ ਤਾਂ ਮੁਰਲੀ ਗਿਆ ਜਾਇਆ ਸਾਹਮਣੇ ਕਿ ਜਿਹੜੇ ਆਪਣੇ ਡਾਕੂਲੇ ਕਰਦੇ ਨੇ ਕੰਮ ਕਰਦੇ ਨੇ ਕੀ ਇਹ ਜਦ ਤੱਕ ਹਾਂ ਬਿਲਕੁਲ ਜੀ ਸ਼ੌਂਕ ਵੀ ਪੂਰੇ ਕਰਦਿਆਂ ਨੇ ਤੇ ਪੈਸੇ ਵੀ ਕਮਾਉਂਦਿਆਂ ਰਹੀ ਸੀ ਕਿ ਆਪ ਵੀ ਜੀ ਹਾਂਜੀ ਇਹ ਦੋ ਲੜਕੀਆਂ ਆਪ ਵੀ ਹਰਨ ਇੰਡੀਆ ਨੇ ਕਿਹੜੀ ਦਾ ਨਾਮ ਹੈ ਤੁਹਾਨੂੰ ਨਾਮ ਦੱਸਦੇ ਹਾਂ ਅੱਗੇ ਅਸੀਂ ਮੁਕੱਦਮਾ ਨੰਬਰ 240 ਅੰਡਰ ਸੈਕਸ਼ਨ 81 ਐਕਟੀ ਸੈਕਟਰ ਥਾਣਾ ਪਾਇਲ ਔਰ ਸੋਰੀ ਥਾਣਾ ਸਮਰਾਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਮੈਂ ਵੀ ਕੋਈ ਨਾ ਨਿਕਲ ਜਾ ਕੰਮ ਕਰਦੇ ਹਾਂ ਮੈਂ ਡੋਰੀਪੁਰੀਆ ਮੈਰਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ ਖلاف ਹੋ ਰਿਹਾ ਹੈ ਪਹਿਲਾਂ ਤੋਂ ਮਾਮਲਾ ਕਰੀ ਅਜੇ ਮੋੜਲੀ ਕੁਝ ਕੇ ਚੱਲ ਰਹੀ ਆ ਔਰ ਕਾਰਨ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ ਵੀ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ